ਮੋਬਾਈਲ ਫੋਨ ਤੇ ਨਕਦੀ ਖੋਹ ਕੇ ਹੋ ਗਏ ਲੁਟੇਰੇ ਫਰਾਰ। ਦੱਸਦੀ ਹੈ ਕਿ ਬੀਤੇ ਸ਼ਾਮ ਇੱਕ ਸਬਜ਼ੀ ਵੇਚਣ ਵਾਲੇ ਤੋਂ ਤਿੰਨ ਲੁਟੇਰਿਆਂ ਨੇ ਹਜ਼ਾਰਾਂ ਦੀ ਨਕਦੀ ਤੇ ਮਹਿੰਗਾ ਮੋਬਾਈਲ ਖੋਹਣ ਦਾ ਸਮਾਚਾਰ ਮਿਲਿਆ। ਜਾਣਕਾਰੀ ਦਿੰਦਿਆਂ ਪੀੜਤ ਸ਼ਿਵ ਨਰੈਣ ਵਾਸੀ ਦਿਆਲਪੁਰ ਥਾਣਾ ਫਿਲੌਰ ਨੇ ਦੱਸਿਆ ਕਿ ਮੈਂ ਆਪਣੇ ਮੋਟਰਸਾਈਕਲ ਤੇ ਸਬਜ਼ੀ ਵੇਚ ਕੇ ਅਪਰਾ ਤੋਂ ਸੁਲਤਾਨਪੁਰ ਤੋਂ ਹੁੰਦਾ ਹੋਇਆ ਆਪਣੇ ਪਿੰਡ ਦਿਆਲਪੁਰ ਨੂੰ ਜਾ ਰਿਹਾ ਸੀ ਤੇ ਜਦੋਂ ਮੈਂ ਸੁਲਤਾਨਪੁਰ ਕੋਲ ਪੁੱਜਾ ਤਾਂ ਪਿੱਛੋਂ ਇੱਕ ਮੋਟਰਸਾਈਕਲ ਤੇ ਤਿੰਨ ਨੌਜਵਾਨ ਆਏ। ਉਹਨਾਂ ਦੇ ਮੂੰਹ ਲਪੇਟੇ ਸਨ ਤੇ ਮੈਨੂੰ ਦਾਤਰ ਦਿਖਾ ਕੇ ਕਹਿੰਦੇ, ਦੇ ਦੇ ਜੋ ਤੇਰੇ ਕੋਲ ਹੈ, ਤਾਂ ਮੈਂ ਨਾ ਕੀਤੀ ਤਾਂ ਉਹਨਾਂ ਦਾਤਰ ਹਵਾ 'ਚ ਲਹਿਰਾਇਆ ਤੇ ਮੇਰੀ ਜੇਬ ਵਿੱਚੋਂ ਦਸ ਹਜ਼ਾਰ ਰੁਪਏ ਨਗਦ ਤੇ ਮਹਿੰਗੇ ਭਾਅ ਦਾ ਮੋਬਾਈਲ ਖੋਹ ਕੇ ਉੱਥੋਂ ਫਰਾਰ ਹੋ ਗਏ ਤੇ ਮੈਂ ਗਰੀਬ ਬੰਦਾ ਸਬਜ਼ੀ ਵੇਚ ਕੇ ਘਰ ਦਾ ਗੁਜ਼ਾਰਾ ਕਰ ਰਿਹਾ। ਇਸ ਦੀ ਰਿਪੋਰਟ ਅਪਰਾ ਪੁਲਿਸ ਚੌਕੀ ਵਿੱਚ ਦਰਜ ਕਰਵਾ ਦਿੱਤੀ ਗਈ ਹੈ। ਉਹਨਾਂ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਲਾਕੇ ਦੀਆਂ ਲਿੰਕ ਸੜਕਾਂ ਤੇ ਪੁਲਿਸ ਦੀ ਗਸ਼ਤ ਵਧਾਈ ਜਾਵੇ ਤਾਂ ਜੋ ਹਰ ਰੋਜ਼ ਹੋ ਰਹੀਆਂ ਘਟਨਾਵਾਂ ਤੇ ਨੱਥ ਪਾਈ ਜਾ ਸਕੇ। ਅਸ਼ੋਕ ਲਾਲ ਦੀ ਰਿਪੋਰਟ।
ਬਾਬਾ ਜੀ, ਕੀ ਹਾਲ ਆ?
ਠੀਕ ਹੈ ਜੀ, ਠੀਕ ਹੈ।
ਅੱਛਾ ਬਾਬਾ ਜੀ, ਕੀ ਹੋਇਆ ਜਿਹੜਾ ਤੁਹਾਡੇ ਨਾਲ ਇੱਕ ਲੁੱਟ ਖੋਹ ਹੋਈ ਆ ਤੇ ਕਿੱਦਾਂ ਕਿੱਦਾਂ ਹੋਈ ਆ ਤੇ ਆਪਣਾ ਨਾਂ ਕੀ ਆ?
ਨਾਮ ਮੇਰਾ ਜੀ ਸ਼ਿਵ ਨਰਾਇਣ ਨਾਮ ਆ ਤੇ ਸਾ- ਸਾਡਾ ਪਿੰਡ ਦਿਆਲਪੁਰ ਆ।
ਆਪਣਾ ਪਿੰਡ ਕਿਹੜਾ ਆ? ਠੀਕ ਹੈ ਜੀ।
ਤੇ ਅਸੀਂ ਫੇਰੇ ਦਾ ਕੰਮ ਕਰਦੇ ਆ, ਸਬਜ਼ੀ ਵੇਚਣ ਦਾ।
ਸਬਜ਼ੀ ਵੇਚਣ ਦਾ, ਠੀਕ ਹੈ ਜੀ।
ਹਾਂਜੀ, ਟਾਈਮ ਪਾਸ ਕਰੀਦਾ ਮਾਲਕ ਦੇ ਆਸਰੇ ਨਾਲ।
ਠੀਕ ਹੈ ਜੀ।
ਤੇ ਅਸੀਂ ਦਿਆਲਪੁਰ ਤੋਂ ਅਪਰੇ ਤੋਂ ਮੰਡੀ, ਮੰਡੀ ਤੋਂ ਅਪਰਾ, ਫਿਰ ਅਸੀਂ ਪਿੰਡ ਨੂੰ ਆ ਰਹੇ ਸੀਗੇ।
ਠੀਕ ਹੈ ਜੀ।
ਤੇ ਸਾਢੇ ਪੰਜ ਦਾ ਟਾਈਮ ਆ ਜੀ।
ਠੀਕ ਹੈ ਜੀ।
ਤੇ ਉਹ ਸਾਡੇ ਮਗਰ ਬੰਦਿਆਂ ਨੇ ਆਣ ਕੇ, ਤਿੰਨਾਂ ਨੇ ਸਾਡੇ ਮੋਹਰੇ ਆਣ ਕੇ ਨਹਿਰ ਤੋਂ ਮਤਲਬ ਉਤਰਦਿਆਂ ਹੀ ਮੋਟਰਸਾਈਕਲ ਮੋਹਰੇ ਲਾ ਲਿਆ ਉਹਨੇ।
ਅੱਛਾ ਜੀ।
ਤੇ ਮੈਨੂੰ ਕਹਿੰਦੇ ਵੀ ਜੋ ਹੈਗਾ ਤੇਰੇ ਕੋਲ ਕੱਢ ਦੇ।
ਅੱਛਾ ਜੀ।
ਤੇ ਫਿਰ ਉਹ ਇਸ ਕਰਕੇ ਕਹਿਣ ਲੱਗੇ ਤਾਂ ਅਸੀਂ ਜੀ ਮਤਲਬ ਕਿ ਦੇਖ ਕੇ ਅਸੀਂ ਉਹਨਾਂ ਨੂੰ ਕਿਹਾ ਵੀ ਅਸੀਂ ਤਾਂ ਵੀ ਥੋੜ੍ਹਾ ਥੋੜ੍ਹਾ ਵੀ ਆ ਇਕੱਠੇ ਕਰਦੇ ਦਸ ਦਸ ਰੁਪਈਏ, ਵੀ ਸਾਡੇ ਕੋਲ ਭਰਾਵਾ ਕੀ ਆ ਹੈਂ। ਤੇ ਫਿਰ ਉਹਨੇ ਮਤਲਬ ਕਿ ਦਾਤ ਕੱਢਿਆ, ਇੱਕ ਬੰਦੇ ਨੇ ਕਿਹਾ ਉਹਨਾਂ ਚੋਂ ਵੀ ਦਾਤ ਕੱਢ ਵੀ ਇਹਦੇ ਮਾਰ ਤਾਂ ਇਹਨੂੰ ਫੇਰ ਦੇਣੇ ਪੈਸੇ ਤੈਨੂੰ।
ਅੱਛਾ।
ਤੇ ਮੈਂ ਜੀ ਫਿਰ ਉਹ ਉਹ ਦਾਤ ਦੇਖ ਕੇ ਫਿਰ ਉਹਨੇ ਮੇਰਾ ਮਤਲਬ ਕਿ ਮੋਬਾਈਲ ਵੀ ਖੋਹ ਲਿਆ ਤੇ ਉਹ ਉਹ ਮੋਬਾਈਲ ਸੀਗਾ ਤੇਰਾਂ ਹਜ਼ਾਰ ਦਾ।
ਠੀਕ ਹੈ ਜੀ।
ਤੇ ਬਾਕੀ ਦਸ ਹਜ਼ਾਰ ਰੁਪਈਆ ਮੈਂ ਕਿਸੇ ਨੂੰ ਦੇਣਾ ਸੀਗਾ, ਮੇਰੇ ਕੋਲ ਸੀ ਜੇਬ ਦੇ ਵਿੱਚ।
ਅੱਛਾ ਜੀ।
ਤੇ ਉਹ ਵੀ ਕੱਢ ਲਿਆ।
ਅੱਛਾ ਜੀ।
ਤੇ ਬਾਕੀ ਫਿਰ ਮੈਨੂੰ ਇੱਦਾਂ ਡਰਾ ਕੇ ਮਤਲਬ ਕਿ ਸਾਰੇ ਪੈਸੇ ਖੋਹੇ ਗਏ ਆ ਤੇ ਸਾਡੀ ਮਿਹਰਬਾਨੀ ਆ ਮਤਲਬ ਕਿ।
ਸ਼ਾਇਦ ਜੀ, ਜਿਹੜਾ ਉਹ ਮੁੰਡੇ ਨੌਜਵਾਨ ਆਏ ਆ, ਕੀ ਉਹਨਾਂ ਨੇ ਮੂੰਹ ਢੱਕੇ ਹੋਏ ਸੀਗੇ?
ਹਾਂਜੀ ਹਾਂਜੀ, ਉਹ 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 ਜੀ ਕਾਲੇ ਰੰਗ ਦਾ ਸ- ਆਪਣੇ ਸੀਗਾ ਸਪਲੈਂਡਰ ਤੇ ਮੈਂ ਨੰਬਰ ਨਹੀਂ ਉਹਦਾ ਦੇਖ ਸਕਿਆ ਤੇ ਤੇ ਜਦ ਮੇਰੇ ਤੇ ਉਹ ਉਹਨੀ ਉਹ ਦਾਤ ਮਤਲਬ ਕਿ ਤਾਣਿਆ।
ਮੋਟਰਸਾਈਕਲ ਕਿਹੜੇ ਰੰਗ ਦਾ ਸੀਗਾ? ਅੱਛਾ ਅੱਛਾ ਠੀਕ ਹੈ ਜੀ।
ਤੇ ਫਿਰ ਉਹ ਨਹੀਂ ਦੂਜੇ ਬੰਦੇ ਨੇ ਮੇਰੀ ਜੇਬ ਦੇ ਵਿੱਚੋਂ ਮੋਬਾਈਲ ਵੀ ਕੱਢ ਲਿਆ ਤੇ ਪੈਸੇ ਵੀ ਕੱਢ ਲਏ ਤੇ ਤੇ ਬਾਕੀ ਲਾਇਸੈਂਸ ਵੀ ਉਸ ਕਾਪੀ ਦੇ ਵਿੱਚ ਆ।
ਠੀਕ ਹੈ ਜੀ।
ਤੇ ਬਾਕੀ ਆਧਾਰ ਕਾਰਡ ਵੀ ਹੈਗਾ ਆ।
ਮਤਲਬ ਤੁਹਾਡਾ ਸਾਰੇ ਜ਼ਰੂਰੀ ਕਾਗਜ਼ ਉਹਦੇ ਵਿੱਚ ਹੀ ਆ?
ਹਾਂਜੀ, ਵਿੱਚੇ ਵਿੱਚੇ ਵਿੱਚੇ। ਤੇ
ਤੇ ਤੁਸੀਂ ਇਸ ਘਟਨਾ ਸੰਬੰਧੀ ਕੋਈ ਰਿਪੋਰਟ ਵੀ ਲਿਖਾਈ ਆ?
ਹਾਂਜੀ, ਅਸੀਂ ਅੱਪਰੇ ਜਾ ਕੇ ਤੇ ਉਹ ਉਹੀ ਸਾਢੇ ਪੰਜ ਵਜੇ ਇਹ ਦਬਾਕਾ ਹੋਇਆ, ਅਸੀਂ ਛੇ ਵਜੇ ਜਾ ਕੇ ਅੱਪਰੇ ਜਾ ਕੇ ਰਿਪੋਰਟ ਤੇ ਆਪਣੇ ਤੋਂ ਲਿਖਾ ਕੇ ਆਏ ਆ। ਤੇ ਫਿਰ ਉਹਨੇ ਸਾਨੂੰ ਕਿਹਾ ਵੀ ਤੁਸੀਂ ਮੌਕਾ ਦਿਖਾ ਲਓ।
ਠੀਕ ਹੈ ਜੀ।
ਫਿਰ ਅਸੀਂ ਉਹਨਾਂ ਨੂੰ ਨਾਲ ਜਾ ਕੇ ਉੱਥੇ ਮੌਕਾ ਦਿਖਾ ਲਿਆ।
ਅੱਛਾ ਜੀ।
ਤੇ ਫਿਰ ਉਹਨੇ ਮਤਲਬ ਕਿ ਹਜੇ ਤੇ ਕੁਛ ਨਹੀਂ ਕੀਤਾ ਹੈਗਾ ਬਈ ਵੀ ਬਾਕੀ ਸਾਡੀ ਇਹ ਬੇਨਤੀ ਆ ਵੀ ਇੱਦਾਂ ਦੇ ਬੰਦਿਆਂ ਦੇ ਨੱਥ ਪਾਈ।
ਪਾਈ ਜਾਵੇ। ਤੇ ਬਾਕੀ ਆਪਾਂ ਗਰੀਬ ਆਦਮੀ ਆ ਜੀ, ਆਪਾਂ ਤਾਂ ਇਹੀ ਉਹੀ ਕਰਨਾ, ਉਹੀ ਖਾਣਾ, ਤੇ ਤੇ ਸਾਨੂੰ ਤਾਂ ਬਹੁਤ ਮਤਲਬ ਕਿ ਉਹਨੀ ਉਹ ਧੱਕਾ ਲਾਤਾ। ਮਤਲਬ ਕਿ ਤੇਰਾਂ ਹਜ਼ਾਰ ਦਾ ਮੋਬਾਈਲ ਸੀਗਾ, ਬਾਕੀ ਬਾਕੀ ਪੈਸੇ ਸੀਗੇ ਅਸੀਂ ਕਿਸੇ ਦੇ ਦੇਣੇ ਸੀਗੇ ਤੇ ਆਪਰੇ ਉਹ ਵੀ ਸਾਰੇ ਲੁੱਟ ਲਏ ਆ। ਤੇ ਵੀ ਸਾਡੀ ਹੁਣ ਮਿਹਨਤ ਆ ਜੀ, ਮਤਲਬ ਕਿ ਇਸ ਕਰਕੇ ਵੀ ਇਦਾਂ ਦੇ ਬੰਦਿਆਂ ਨੂੰ ਪੁਲਿਸ ਨੂੰ ਵੀ ਬੇਨਤੀ ਆ ਵੀ ਸਾਰਿਆਂ ਨੂੰ ਵੀ ਇਹ ਉਹਨਾਂ ਨੂੰ ਕਿ ਫੜਨਾ ਚਾਹੀਦਾ।